ਤੁਸੀਂ ਦੱਸਿਓ ਕਮੈਂਟ ਕਰਕੇ ਕਿ ਛੋਟਾ ਨਾਥ, ਛੋਟੇ ਨਾਥ ਨੂੰ ਤੁਸੀਂ ਆਹ ਸੀਜ਼ਨ ਲਾਸਟ ਮੈਚ ਕਿੱਥੇ ਦੇਖਿਆ ਸੀ ਖੇਡਦੇ ਨੂੰ ਟੂਰਨਾਮੈਂਟ? ਤੇ ਇਸ ਤੋਂ ਬਾਅਦ ਦੋਸਤੋ Jaggu ਹਾਕਮ ਵਾਲਾ, Jaggu ਹਾਕਮ ਵਾਲਾ, Gurwinder Ghanga ਵੀ ਤੁਸੀਂ ਪਿਛਲੇ ਕਈ ਟੂਰਨਾਮੈਂਟ ਚੱਕ ਲਓ, ਕਿੱਡੇ ਕਿੱਡੇ ਟੂਰਨਾਮੈਂਟ ਹੋਏ ਆ ਪੰਜਾਬ ਦੇ ਵਿੱਚ, ਨਾ ਤਾਂ ਮੇਜਰ ਲੀਗ 'ਚ ਦਿਖਿਆ ਤੇ ਨਾ ਯੂਨਾਈਟਿਡ ਪੰਜਾਬ ਦੇ ਵਿੱਚ ਦਿਖਿਆ। ਨੰਗਲ ਅੰਬੀਆਂ ਦਾ ਕੱਪ ਹੋਇਆ, ਸ਼ੀਲੂ ਨਹੀਂ ਆਇਆ। ਸੈਦੋਵਾਲ ਦਾ ਕੱਪ ਹੋਇਆ, ਸ਼ੀਲੂ ਨਹੀਂ ਆਇਆ। ਤੇ ਅੱਜ ਦਿੜਬੇ ਦੇ ਵਿੱਚ ਕੱਪ ਹੈ, ਸ਼ੀਲੂ ਨਹੀਂ ਆਇਆ। ਇੱਕ ਪਾਸੇ ਸ਼ੀਲੂ, ਦੂਜੇ ਪਾਸੇ ਸਾਜੀ ਤੇ ਬੁਲਟ। ਬੁਲਟ ਬਿਲਕੁਲ ਬੰਦ ਕਰਤਾ ਸੀ, ਬਿਲਕੁਲ ਬੰਦ ਕਰਤਾ ਸੀ। ਤੇ ਸਾਜੀ ਜੋ ਪਹਿਲੇ ਹਾਫ ਦੇ ਵਿੱਚ ਥਾਪੀ ਮਾਰ ਕੇ ਲੰਘ ਰਿਹਾ ਸੀਗਾ ਨਾ, ਤਾਂ ਸਾਜੀ ਥਾਪੀ ਮਾਰਨੋਂ ਹਟਾਤਾ ਸੀ। ਤਾਂ ਰੀਜ਼ਨ ਕੀ ਆ ਇਹਦੇ ਪਿੱਛੇ, ਸ਼ੀਲੂ ਕਿਉਂ ਨਹੀਂ ਪੰਜਾਬ ਦੇ ਵਿੱਚ ਖੇਡਿਆ? ਤਾਂ ਦੋਸਤੋ ਤੁਹਾਡੇ ਯਾਦ ਹੋਣਾ ਕਿ ਬਰਨਾਲੇ ਦਾ ਕੱਪ ਹੋਇਆ ਸੀ। ਬਰਨਾਲੇ ਦੇ ਕੱਪ ਦੇ ਵਿੱਚ ਦੋਸਤੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel Jass Dhanoa Official ਦੇ ਉੱਤੇ। ਤਾਂ ਦੋਸਤੋ ਅੱਜ ਦਾ ਇਹ ਵੀਡੀਓ ਬਹੁਤ ਜ਼ਰੂਰੀ ਟੌਪਿਕ ਦੇ ਉੱਤੇ ਆ, ਖਾਸ ਕਰਕੇ ਜਿਹੜੇ ਲੋਕ ਕਬੱਡੀ ਨੂੰ ਪਿਆਰ ਕਰਦੇ ਆ, ਕਬੱਡੀ ਨੂੰ ਦੇਖਣਾ ਪਸੰਦ ਕਰਦੇ ਆ, ਤਾਂ ਦੋਸਤੋ ਉਹਨਾਂ ਦੇ ਲਈ ਇਹ ਵੀਡੀਓ ਬਹੁਤ ਜ਼ਰੂਰੀ ਆ। ਆਪਾਂ ਮਿਲ ਕੇ ਆਪਾਂ ਸਾਰਿਆਂ ਨੇ ਇੱਕ ਬਹੁਤ ਜ਼ਰੂਰੀ ਮੁੱਦਾ ਜਿਹੜਾ ਉਹ ਡਿਸਕਸ਼ਨ ਕਰਨਾ। ਤਾਂ ਦੋਸਤੋ ਉਹ ਮੁੱਦਾ ਕਿਹੜਾ ਕਿ ਅੱਜ ਕੱਲ ਬਹੁਤ ਵੱਡੇ ਵੱਡੇ ਕਬੱਡੀ ਕੱਪ ਹੋ ਰਹੇ ਆ, ਬੜੇ ਵੱਡੇ ਵੱਡੇ ਇਨਾਮ ਵੀ ਰੱਖੇ ਜਾ ਰਹੇ ਆ, ਟਰੈਕਟਰਾਂ, ਥਾਰਾਂ, ਹਾਰਲੇ ਗੱਡੀਆਂ, ਬੜਾ ਕੁਝ ਹੋ ਰਿਹਾ। ਪਰ ਦੋਸਤੋ ਗੱਲ ਕੀ ਹੈ ਕਿ ਸੁਪਰਸਟਾਰ ਵੀ ਖੇਡ ਰਹੇ ਆ, ਬਹੁਤ ਸਾਰੇ ਜਿਹੜੇ ਸੁਪਰਸਟਾਰ ਆ ਉਹ ਖੇਡ ਰਹੇ ਆ, ਪਰ ਉਹਨਾਂ ਦੇ ਵਿੱਚੋਂ ਬਹੁਤ ਪਲੇਅਰ ਆ ਜਿਹੜੇ ਬਹੁਤ ਸੁਪਰਸਟਾਰ ਲੈਵਲ ਦੇ ਪਲੇਅਰ ਆ ਜਿਹੜੇ ਉਹ ਮਿਸਿੰਗ ਆ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਇੱਕ ਨਾਪਾ ਇੱਕ ਇੱਕ ਨਾਮ ਕਰਕੇ ਤੁਹਾਨੂੰ ਮੈਂ ਦੱਸਦਾ। ਤੇ ਖਾਸ ਗੱਲ ਕਰਨੀ ਆ ਆਪਾਂ ਸ਼ੀਲੂ ਬਾਰੇ, ਹਨਾ। ਤਾਂ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਛੋਟਾ ਨਾਥ, ਛੋਟੇ ਨਾਥ ਨੂੰ ਤੁਸੀਂ ਆਹ ਸੀਜ਼ਨ ਲਾਸਟ ਮੈਚ ਕਿੱਥੇ ਦੇਖਿਆ ਸੀ ਖੇਡਦੇ ਨੂੰ ਟੂਰਨਾਮੈਂਟ? ਤਾਂ ਮੇਰੇ ਹਿਸਾਬ ਦੇ ਨਾਲ ਜਿੱਥੇ ਗੁਰਵਿੰਦਰ ਘਾਂਗੇ ਨੇ ਆਪਣਾ ਜਿਹੜਾ ਟਰੈਕਟਰ ਜਿੱਤਿਆ ਸੀਗਾ, ਉਹ ਲਾਸਟ ਟੂਰਨਾਮੈਂਟ ਸੀਗਾ ਸ਼ਾਇਦ ਕਮਾਲਪੁਰੇ ਦਾ ਉਹ ਟੂਰਨਾਮੈਂਟ ਸੀਗਾ, ਉੱਥੇ ਲਾਸਟ ਵਾਰੀ ਛੋਟਾ ਨਾਥ ਆਪਾਂ ਦੇਖਿਆ। ਤੇ ਇਸ ਤੋਂ ਬਾਅਦ ਦੋਸਤੋ Jaggu ਹਾਕਮ ਵਾਲਾ, Jaggu ਹਾਕਮ ਵਾਲਾ ਠੀਕ ਹੈ, ਉਹਦੇ ਜਿਹੜੀ ਸੱਟ ਦੀ ਜਿਹੜੀ ਆ ਰਹੀ ਆ ਖਬਰ ਕਿ ਜੱਗੂ ਹਾਕਮ ਵਾਲੇ ਦੇ ਸੱਟ ਲੱਗੀ ਹੋਈ ਆ, ਤਾਂ ਠੀਕ ਹੈ, ਇਸ ਕਰਕੇ ਉਹਦੀ ਗੱਲ ਸਮਝ ਆਉਂਦੀ ਹੈ ਕਿ ਜੱਗੂ ਇਸ ਕਰਕੇ ਦੂਰ ਹੈ ਕਿ ਉਹਦੇ ਸੱਟ ਲੱਗੀ ਹੋਈ ਆ, ਉਹ ਰਿਕਵਰੀ ਕਰ ਰਿਹਾ। ਪਰ ਦੋਸਤੋ ਬਾਈ Gurwinder Ghanga, Gurwinder Ghanga ਵੀ ਤੁਸੀਂ ਪਿਛਲੇ ਕਈ ਟੂਰਨਾਮੈਂਟ ਚੱਕ ਲਓ, ਕਿੱਡੇ ਕਿੱਡੇ ਟੂਰਨਾਮੈਂਟ ਹੋਏ ਆ ਪੰਜਾਬ ਦੇ ਵਿੱਚ, ਨਾ ਤਾਂ ਮੇਜਰ ਲੀਗ 'ਚ ਦਿਖਿਆ ਤੇ ਨਾ ਯੂਨਾਈਟਿਡ ਪੰਜਾਬ ਦੇ ਵਿੱਚ ਦਿਖਿਆ। ਤਾਂ ਹੁਣ ਜੇ ਗੱਲ ਕਰੀਏ ਆਪਾਂ Shillu Bahu Akbar ਦੀ, ਤਾਂ Shillu Bahu Akbar ਕਿੱਡੇ ਕਿੱਡੇ ਕੱਪ ਹੋ ਗਏ ਪੰਜਾਬ ਦੇ ਵਿੱਚ, ਹਨਾ।
ਨੰਗਲ ਅੰਬੀਆਂ ਦਾ ਕੱਪ ਹੋਇਆ, ਸ਼ੀਲੂ ਨਹੀਂ ਆਇਆ। ਸੈਦੋਵਾਲ ਦਾ ਕੱਪ ਹੋਇਆ, ਸ਼ੀਲੂ ਨਹੀਂ ਆਇਆ। ਤੇ ਅੱਜ ਦਿੜਬੇ ਦੇ ਵਿੱਚ ਕੱਪ ਹੈ, ਸ਼ੀਲੂ ਨਹੀਂ ਆਇਆ। ਤਾਂ ਪਹਿਲਾਂ ਗੱਲ ਸੀਗੀ ਕਿ ਸ਼ੀਲੂ ਦੇ ਪੈਰ ਤੇ ਸੱਟ ਆ, ਉਹ ਰੈਸਟ ਕਰਦਾ, ਤਾਂ ਉਦੋਂ ਠੀਕ ਸੀ। ਪਰ ਦੋਸਤੋ, ਹੁਣ ਤਾਂ ਸ਼ੀਲੂ ਖੇਡ ਰਿਹਾ। ਪਿਛਲੇ 3-4 ਟੂਰਨਾਮੈਂਟ ਜਿਹੜੇ ਬਰਾਬਰ ਸੀਗੇ ਪੰਜਾਬ ਦੇ ਵੱਡੇ ਟੂਰਨਾਮੈਂਟਾਂ ਦੇ, ਉਹ ਹਰਿਆਣੇ ਦੇ ਵਿੱਚ ਖੇਡਿਆ। ਤਾਂ ਰੀਜ਼ਨ ਕੀ ਆ ਇਹਦੇ ਪਿੱਛੇ, ਸ਼ੀਲੂ ਕਿਉਂ ਨਹੀਂ ਪੰਜਾਬ ਦੇ ਵਿੱਚ ਖੇਡਿਆ? ਤਾਂ ਦੋਸਤੋ, ਤੁਹਾਡੇ ਯਾਦ ਹੋਣਾ ਕਿ ਬਰਨਾਲੇ ਦਾ ਕੱਪ ਹੋਇਆ ਸੀ। ਬਰਨਾਲੇ ਦੇ ਕੱਪ ਦੇ ਵਿੱਚ ਸ਼ੀਲੂ ਹਾਫ ਟਾਈਮ ਦੇ ਵਿੱਚ ਤੱਕ ਖੇਡਿਆ ਸੀਗਾ, ਅੱਧਾ ਮੈਚ ਖੇਡਿਆ ਸੀਗਾ। ਅੱਧੇ ਟਾਈਮ ਦੇ ਮੈਚ ਦੇ ਵਿੱਚ ਵੀ ਸ਼ੀਲੂ ਨੇ ਉਹ ਪਰਫਾਰਮੈਂਸ ਨਹੀਂ ਦਿੱਤੀ ਸੀ ਜਿਹੜੀ ਸ਼ੀਲੂ ਦੀ ਸਟਰੈਂਥ ਹੈ, ਜਿਹੜੀ ਸ਼ੀਲੂ ਪਰਫਾਰਮੈਂਸ ਦਿੰਦਾ, ਕਿਉਂਕਿ ਤੁਹਾਨੂੰ ਪਤਾ ਕਿ ਸ਼ੀਲੂ ਵਨ ਮੈਨ ਆਰਮੀ ਹੈ। ਇਹ ਕਹਿਣ ਦੇ ਲਈ ਨਹੀਂ ਹੈਗਾ, ਇਹ ਰਿਐਲਿਟੀ ਆ, ਉਹਨੇ ਕਰਕੇ ਦਿਖਾਇਆ। ਜੇ ਕੋਈ ਹਿੱਕ ਥਾਪੜ ਕੇ ਕਹੇ ਕਿ ਸ਼ੀਲੂ ਆਇਆ ਓਏ, ਜਿੱਤ ਕੇ ਦਿਖਾਈ, ਤਾਂ ਮੈਂ ਗਰੰਟੀ ਦਿੰਦਾ ਕਿ ਸ਼ੀਲੂ ਕੱਲਾ ਆਪਦੇ ਦਮ ਤੇ ਉਹ ਮੈਚ ਕੱਢ ਸਕਦਾ। ਹਰ ਰੇਡਰ ਨੂੰ ਹਰੇਕ ਰੇਡ ਤੇ ਜੱਫਾ ਉਹ ਬੰਦਾ ਲਾ ਸਕਦਾ, ਕਿਉਂਕਿ ਤੁਹਾਡੇ ਮੈਂ ਦੇਖਿਆ ਬੱਛੂਆਣੇ ਦਾ ਫਾਈਨਲ 2022 ਦਾ, ਸਾਜੀ ਤੇ ਬੁਲਟ। ਦੋਸਤੋ, ਇੱਕ ਪਾਸੇ ਸ਼ੀਲੂ, ਦੂਜੇ ਪਾਸੇ ਸਾਜੀ ਤੇ ਬੁਲਟ। ਤੁਸੀਂ ਫਾਈਨਲ ਮੈਚ ਕੱਢਿਓ ਬੱਛੂਆਣੇ ਦਾ, ਬੁਲਟ ਬਿਲਕੁਲ ਬੰਦ ਕਰਤਾ ਸੀ, ਬਿਲਕੁਲ ਬੰਦ ਕਰਤਾ ਸੀ, ਠੀਕ ਹੈ। ਅੱਧੇ ਮੈਚ ਤੋਂ ਬਾਅਦ ਬੁਲਟ ਰੇਡਾਂ ਪਾਉਣੀਆਂ ਬੰਦ ਕਰ ਗਿਆ ਸੀ। ਇਸ ਤੋਂ ਬਾਅਦ ਬੁਲਟ ਭੱਜਿਆ ਨਹੀਂ ਤੇ ਸਾਜੀ ਜੋ ਪਹਿਲੇ ਹਾਫ ਦੇ ਵਿੱਚ ਥਾਪੀ ਮਾਰ ਕੇ ਲੰਘ ਰਿਹਾ ਸੀਗਾ ਨਾ, ਤਾਂ ਸਾਜੀ ਥਾਪੀ ਮਾਰਨੋਂ ਹਟਾਤਾ ਸੀ। ਹਰੇਕ ਰੇਡ ਜੱਫਾ ਲਾ ਰਿਹਾ ਸੀ ਸ਼ੀਲੂ। ਤਾਂ ਹੋਰ ਵੀ ਬੜੇ ਮੈਚ ਹੈ ਜਿੱਥੇ ਤੁਸੀਂ ਸ਼ੀਲੂ ਦੀ ਇਹ ਪਰਫਾਰਮੈਂਸ ਦੇਖ ਸਕਦੇ ਹੋ। ਪਰ ਦੋਸਤੋ, ਬਰਨਾਲੇ ਦੇ ਕੱਪ ਦੇ ਉੱਤੇ ਆ ਕੇ ਸ਼ੀਲੂ 20 ਨੰਬਰਾਂ ਤੱਕ ਇੱਕ ਜੱਫਾ ਤੇ ਇਸ ਤੋਂ ਬਾਅਦ ਉਹ ਮੈਚ ਤੋਂ ਪਾਸੇ ਹਟ ਗਿਆ। ਤਾਂ ਫਿਰ ਉਹ ਬਾਗੜੀਆਂ ਖੇਡਿਆ। ਬਾਗੜੀਆਂ ਦੇ ਵਿੱਚ ਵੀ ਸੇਮ ਚੀਜ਼ ਰਿਪੀਟ ਹੋਈ, ਕਿਹਾ ਗਿਆ ਕਿ ਸ਼ੀਲੂ ਦੇ ਗਿੱਟੇ ਤੇ ਸੱਟ ਹੈ। ਤਾਂ ਦੋਸਤੋ, ਜਦੋਂ ਬਰਨਾਲੇ ਖੇਡਿਆ ਸੀ ਨਾ, ਉਦੋਂ ਹੀ ਇਹ ਗੱਲਾਂ ਹੋਣ ਲੱਗ ਗਈਆਂ ਸੀ ਕਿ ਸ਼ੀਲੂ ਨੂੰ ਕੋਈ ਥ੍ਰੈਟ ਆਇਆ ਜਾਂ ਬਰਨਾਲੇ ਦੇ ਕੱਪ ਦੇ ਉੱਤੇ ਕੋਈ ਥ੍ਰੈਟ ਆ, ਤੇ ਸ਼ੀਲੂ ਹੌਲੀ ਹੌਲੀ ਪੰਜਾਬ ਦੀ ਕਬੱਡੀ ਨੂੰ ਜਿਹੜਾ ਉਹ ਕਿਨਾਰਾ ਕਰੂਗਾ, ਅਲਵਿਦਾ ਕਹੂਗਾ। ਤਾਂ ਜਦੋਂ ਸਾਜੀ ਨੇ ਥੱਪੜ ਮਾਰਿਆ ਤਾਂ ਸ਼ੀਲੂ ਦੇ, ਉਦੋਂ ਇਹ ਗੱਲ ਕਨਫਰਮ ਹੋ ਗਈ ਸੀ, ਲੋਕਾਂ ਦੇ ਵਿੱਚ ਜਮਾਂ ਫੁੱਲ ਚਰਚਾ ਸੀ ਕਿ ਸ਼ੀਲੂ ਹੁਣ ਪੰਜਾਬ 'ਚ ਖੇਡਣਾ ਬੰਦ ਕਰੂਗਾ। ਤਾਂ ਬਾਗੜੀਆਂ ਦੇ ਉੱਤੇ ਰਿਪੀਟ ਹੋਈ ਚੀਜ਼ ਦੋਸਤੋ, ਹੌਲੀ ਹੌਲੀ ਚਾਹੇ ਸੱਟ ਦੇ ਬਹਾਨੇ ਕਹਿ ਲਓ ਜਾਂ ਸੱਚਮੁੱਚ ਸ਼ੀਲੂ ਦੇ ਪੈਰ ਤੇ ਸੱਟ ਸੀਗੀ, ਤਾਂ ਉਹਨੇ ਪੰਜਾਬ ਦੀ ਕਬੱਡੀ ਤੋਂ ਕਿਨਾਰਾ ਕਰਨਾ ਸ਼ੁਰੂ ਕਰਤਾ। ਕੀ ਪੰਜਾਬ ਦੀ ਕਬੱਡੀ ਦੇ ਵਿੱਚ ਡਰ ਦਾ ਮਾਹੌਲ ਹੈ? ਰੀਜਨ ਦੀ ਗੱਲ ਕਰ ਰਹੇ ਹਾਂ ਆਪਾਂ, ਕੀ ਪੰਜਾਬ ਦੀ ਕਬੱਡੀ ਦੇ ਵਿੱਚ ਥ੍ਰੈਟ ਇੰਨਾ ਜ਼ਿਆਦਾ, ਇੰਟਰਫੇਰੈਂਸ ਇੰਨੀ ਜ਼ਿਆਦਾ ਹੋ ਗਈ ਕਿ ਪਲੇਅਰਾਂ ਨੂੰ ਖੇਡਣ ਦੀ ਵੀ ਜਿਹੜੀ ਆਜ਼ਾਦੀ ਨਹੀਂ ਰਹੀ, ਉਹ ਆਪਣੀ ਜਿਹੜੀ ਆ ਕਾਬਲੀਅਤ ਉਹ ਨਹੀਂ ਦਿਖਾ ਸਕਦੇ, ਆਪਦੀ ਮਰਜ਼ੀ ਦੇ ਮੈਚ ਨਹੀਂ ਖੇਡ ਸਕਦੇ? ਕਿ ਜਿਹੜੇ ਸੁਪਰਸਟਾਰ ਲੈਵਲ ਦੇ ਪਲੇਅਰ ਆ, ਉਹਨਾਂ ਦੇ ਵਿੱਚ ਵੀ ਇੰਨਾ ਸਹਿਮ ਦਾ ਮਾਹੌਲ ਬਣ ਗਿਆ ਕਿ ਯਾਰ ਉਹ ਆਪਣੇ ਘਰਾਂ ਤੋਂ ਨਿਕਲਣ ਤੋਂ ਡਰ ਰਹੇ ਆ, ਉਹ ਪੰਜਾਬ 'ਚ ਕਬੱਡੀ ਖੇਡਣ ਤੋਂ ਡਰ ਰਹੇ ਆ? ਤਾਂ ਦੋਸਤੋ, ਜਵਾਬ ਜੇ ਤੁਹਾਡੇ ਕੋਲ ਇਸ ਗੱਲ ਦਾ ਹੈਗਾ ਤਾਂ ਕਮੈਂਟ ਜ਼ਰੂਰ ਕਰਿਓ। ਮੈਨੂੰ ਇਹ ਲੱਗਦਾ ਕਿ ਹੁਣ ਜਿਹੜਾ ਪੰਜਾਬ ਦੀ ਕਬੱਡੀ ਦੇ ਵਿੱਚ ਜ਼ਰੂਰ ਐਸਾ ਕੁਝ ਪਿੱਛੇ ਪਰਦੇ ਤੇ ਚੱਲ ਰਿਹਾ ਜੋ ਆਪਾਂ ਨਹੀਂ ਦੇਖ ਪਾ ਰਹੇ, ਪਰ ਜਿਹੜੇ ਬੰਦੇ ਉਹਦੇ ਵਿੱਚ ਵਿਚਰਦੇ ਆ, ਉਹਨਾਂ ਨੂੰ ਸਾਰੀ ਗੱਲ ਪਤਾ। ਤਾਂ ਕਿਉਂਕਿ ਦੋਸਤੋ, ਜੇਕਰ ਸ਼ੀਲੂ ਘਰ ਦੇ ਵਿੱਚ ਬੈਠਾ ਹੋਵੇ, ਸੱਟ ਵੱਜੀ ਹੋਵੇ, ਤਾਂ ਗੱਲ ਸਮਝ ਆਉਂਦੀ ਆ ਕਿ ਸ਼ੀਲੂ ਰੈਸਟ ਤੇ ਆ। ਪਰ ਦੋਸਤੋ, ਹਰ ਦਿਨ ਜਿੱਦੇ ਪੰਜਾਬ ਦੇ ਵਿੱਚ ਵੱਡਾ ਕੱਪ ਹੁੰਦਾ, ਸੈਦੋਵਾਲ ਦਾ ਸੀ, ਨੰਗਲ ਅੰਬੀਆਂ ਦਾ ਸੀ, ਅੱਜ ਦਿੜਬੇ ਦਾ, ਤਾਂ ਉਸ ਦਿਨ ਸ਼ੀਲੂ ਖੇਡ ਰਿਹਾ ਹੁੰਦਾ। ਅੱਜ ਵੀ ਕਾਲੀ ਰਾਵਣ ਦੇ ਵਿੱਚ ਸ਼ੀਲੂ ਹਰਿਆਣੇ ਦੇ ਵਿੱਚ ਖੇਡ ਰਿਹਾ, ਹਿਸਾਰ ਦੇ ਵਿੱਚ। ਤੇ ਜਿਸ ਦਿਨ ਨੰਗਲ ਅੰਬੀਆਂ ਦਾ ਕੱਪ ਸੀ, ਉਹਦੇ ਵੀ ਸ਼ਾਇਦ ਜੀਂਦ ਦੇ ਵਾਸ ਦੇ ਵਿੱਚ ਕਬੱਡੀ ਕੱਪ ਸੀਗਾ, ਉੱਥੇ ਸ਼ੀਲੂ ਖੇਡ ਰਿਹਾ ਸੀ। ਤਾਂ ਦੋਸਤੋ, ਜਰੂਰ ਤੁਸੀਂ ਇਹ ਚੀਜ਼ ਤੇ ਕਮੈਂਟ ਕਰਿਓ, ਦੱਸਿਓ ਕਿ ਰੀਜ਼ਨ ਕੀ ਆ। ਮੈਨੂੰ ਤਾਂ ਇਹੀ ਲੱਗਦਾ ਕਿ ਪੰਜਾਬ ਦੀ ਕਬੱਡੀ 'ਚ ਡਰ ਦਾ ਮਾਹੌਲ ਹੈ, ਥ੍ਰੈਟ ਬਹੁਤ ਜ਼ਿਆਦਾ ਹੈ ਪਲੇਅਰਾਂ ਦੇ ਉੱਤੇ, ਪਲੇਅਰਾਂ ਨੂੰ ਬਹੁਤ ਤਰ੍ਹਾਂ ਦੇ ਜਿਹੜੇ ਮਾਹੌਲ ਦਾ ਉਹ ਸਾਹਮਣਾ ਕਰਨਾ ਪੈ ਰਿਹਾ। ਜੇਕਰ ਸੁਪਰਸਟਾਰ ਲੈਵਲ ਦੇ, ਇਸ ਲੈਵਲ ਦੇ ਪਲੇਅਰਾਂ ਦਾ ਇਹ ਹਾਲ ਆ, ਤਾਂ ਦੋਸਤੋ, ਜਿਹੜੇ ਨਵੇਂ ਪਲੇਅਰ ਉੱਠਣਗੇ ਜਾਂ ਨਵੇਂ ਪਲੇਅਰ ਸੁਪਨੇ ਦੇਖ ਰਹੇ ਆ ਕਬੱਡੀ 'ਚ ਆਪਣਾ ਫਿਊਚਰ ਦੇਖ ਰਹੇ ਆ, ਤਾਂ ਉਹਨਾਂ ਦਾ ਯਾਰ ਕੀ ਬਣੂਗਾ? ਕੀ ਉਹਨਾਂ ਦਾ ਫਿਊਚਰ ਧੁੰਦਲੇ 'ਚ ਆ? ਕਬੱਡੀ ਦਾ ਫਿਊਚਰ ਫਿਰ ਇਸ ਹਿਸਾਬ ਨਾਲ ਧੁੰਦਲੇ 'ਚ ਆ? ਕੀ ਦੋਸਤੋ ਤੁਹਾਨੂੰ ਲੱਗਦਾ ਇਹਦਾ ਸੋਲੂਸ਼ਨ ਕੀ ਆ? ਤਾਂ ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪਰ ਮੈਨੂੰ ਇਹੀ ਲੱਗਦਾ ਕਿ ਸ਼ੀਲੂ ਹੁਣ ਪੰਜਾਬ ਦੇ ਕੱਪਾਂ ਦੇ ਉੱਤੇ ਬਹੁਤ ਘੱਟ, ਰੇਅਰ ਕੱਪਾਂ ਦੇ ਉੱਤੇ ਖੇਡਦਾ ਦਿਖੂਗਾ, ਬਹੁਤ ਘੱਟ ਰੇਅਰ ਕੱਪਾਂ ਦੇ ਉੱਤੇ ਉਹ ਵੀ। ਤਾਂ ਤੁਸੀਂ ਪੰਜਾਬ 'ਚ ਜਿੰਨੀ ਕੁ ਫੈਨ ਫੋਲੋਇੰਗ ਆ ਕਬੱਡੀ ਦੀ, ਤੁਸੀਂ ਸੋਚ ਸਕਦੇ ਹੋ ਕਿ ਸ਼ੀਲੂ ਦੀ ਕਿੱਡੀ ਫੈਨ ਫੋਲੋਇੰਗ ਆ। ਇਸ ਦੇ ਬਾਵਜੂਦ ਜਿਹਨੇ ਪੰਜਾਬ ਤੋਂ ਕਿਨਾਰਾ ਕੀਤਾ, ਪੰਜਾਬ 'ਚ ਐਡੇ ਐਡੇ ਕੱਪ ਹੋ ਰਹੇ ਆ, ਇੰਨਾ ਪੈਸਾ ਲੱਗ ਰਿਹਾ, ਇੰਨਾ ਜ਼ਿਆਦਾ ਵੱਡੇ ਵੱਡੇ ਇਨਾਮ ਦਿੱਤੇ ਜਾ ਰਹੇ ਆ, ਇਸ ਦੇ ਬਾਵਜੂਦ ਸ਼ੀਲੂ ਸਾਈਡ ਤੇ ਹੋਇਆ, ਤਾਂ ਦੋਸਤੋ ਗੱਲ ਜ਼ਰੂਰ ਕੋਈ ਵੱਡੀ ਆ। ਸੋ ਕਮੈਂਟ ਕਰਿਓ, ਸ਼ੇਅਰ ਕਰਿਓ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।